ਮੋਗਾ ਦੇ ਵਿੱਚ ਗਿਆਰ੍ਹਵੀਂ ਕਲਾਸ ਦੇ ਵਿੱਚ ਪੜ੍ਹਦੀ ਲੜਕੀ ਦੇ ਨਾਲ ਹੁੰਦਾ ਸੀ ਧੱਕਾ, ਆਉਂਦੇ ਜਾਂਦੇ ਦੇ ਨਾਲ ਕਰਦੇ ਸੀ ਛੇੜਛਾੜ, ਬਾਂਹ ਤੋਂ ਫੜ ਕੇ ਬਿਠਾਉਂਦੇ ਸੀ ਗੱਡੀ ਦੇ ਵਿੱਚ। ਤੇ ਜਦੋਂ ਲੜਕੀ ਨੇ ਇਹ ਸਾਰੀ ਹਰਕਤ ਆਪਣੇ ਪਰਿਵਾਰ ਨੂੰ ਦੱਸੀ ਤਾਂ ਉਸ ਤੋਂ ਬਾਅਦ ਪੰਚਾਇਤ ਬੈਠੀ, ਪਰ ਹੱਦ ਤਾਂ ਉਦੋਂ ਹੋ ਗਈ ਜਦੋਂ ਮੁੰਡੇ ਨੇ ਪੰਚਾਇਤ ਵਿੱਚ ਆਉਣ ਦੀ ਥਾਂ ਕੁੜੀ ਦੇ ਚਾਚੇ ਦਾ ਕੁਟਾਪਾ ਕਰ ਦਿੱਤਾ, ਜਿਸ ਤੋਂ ਬਾਅਦ ਹੁਣ ਇਸ ਪੀੜਤ ਲੜਕੀ ਤੇ ਪਰਿਵਾਰ ਨੇ ਇਸ ਦੀ ਸ਼ਿਕਾਇਤ ਪੁਲਿਸ ਨੂੰ ਦਿੱਤੀ ਤਾਂ ਕਿ ਉਹਨਾਂ ਨੂੰ ਇਨਸਾਫ ਮਿਲ ਸਕੇ। ਲੜਕੀ ਨੇ ਮੀਡੀਆ ਦੇ ਸਾਹਮਣੇ ਦੱਸਿਆ ਕਿ ਕਿਸ ਤਰੀਕੇ ਦੇ ਨਾਲ ਇਹ ਮੁੰਡੇ ਉਸ ਦੇ ਨਾਲ ਛੇੜਛਾੜ ਕਰਦੇ ਸੀ। ਕਈ ਵਾਰ ਰੋਕਿਆ ਪਰ ਉਹ ਨਾ ਰੁਕੇ, ਉਲਟਾ ਗੁੱਟ ਤੋਂ ਫੜ ਕੇ ਉਸ ਨੂੰ ਜ਼ਬਰਦਸਤੀ ਗੱਡੀ ਦੇ ਵਿੱਚ ਬਿਠਾਉਣ ਦੀ ਕੋਸ਼ਿਸ਼ ਕਰਦੇ ਸੀ ਅਤੇ ਪਰਿਵਾਰ ਨੂੰ ਦੱਸਣ ਤੋਂ ਬਾਅਦ ਉਲਟਾ ਉਹਨਾਂ ਨੇ ਉਸਦੇ ਚਾਚੇ ਦੀ ਕੁੱਟਮਾਰ ਕੀਤੀ।
ਅਸੀਂ ਨਾ ਮੈਂ senior secondary school Talwandi Bhai Khanna school 'ਚ ਪੜ੍ਹਦੀ ਹਾਂ। ਮੇਰੀ ਏਜ ਹੈਗੀ ਆ ਪੰਦਰਾਂ ਸਾਲ, ਪਲੱਸ ਵਨ 'ਚ ਮੈਂ ਪੜ੍ਹਦੀ ਹਾਂ। ਉਹ ਬੇਅੰਤ ਸਿੰਘ ਜਦੋਂ ਅਸੀਂ ਸਕੂਲ ਜਾਂਦੇ ਸੀਗੇ, ਸਕੂਲੋਂ ਆਉਂਦੇ ਸੀਗੇ, ਉਹ ਧੱਕੇ ਨਾਲ ਮੈਨੂੰ ਕਹਿੰਦਾ ਸੀ ਮੇਰਾ ਨੰਬਰ ਫੜ, ਤੇ ਮੇਰਾ ਕਈ ਵਾਰ ਉਹਨੇ ਗੁੱਟ ਵੀ ਫੜਿਆ। ਇੱਕ ਦਿਨ ਤਾਂ ਹੱਦ ਹੀ ਹੋ ਗਈ, ਉਹਨੇ ਮੈਨੂੰ ਨਾ ਗੁੱਟ ਫੜ ਕੇ ਮੈਨੂੰ ਕਹਿੰਦਾ ਮੇਰੇ ਧੱਕੇ ਗੱਡੀ 'ਚ ਬਹਿ, ਧੱਕੇ ਨਾਲ ਕਹਿੰਦਾ। ਜਦੋਂ ਮੈਂ ਮਨਾ ਕੀਤਾ ਤੇ ਉਹ ਧੱਕੇ ਨਾਲ ਕਹਿੰਦਾ ਗੱਡੀ 'ਚ ਬੈਠ। ਫਿਰ ਇਹ ਗੱਲ ਇਹਦਾ ਇਹ ਗੱਲ ਦਾ ਵਿਰੋਧ ਕੀਤਾ। ਫਿਰ ਮੈਂ ਘਰੇ ਜਾ ਕੇ ਆਪਦੇ ਪਾਪਾ ਨੂੰ ਦੱਸਿਆ, ਚਾਚੂ ਨੂੰ ਦੱਸਿਆ। ਜਦੋਂ ਚਾਚੂ ਨੂੰ ਪਾਪਾ ਨੂੰ ਦੱਸਿਆ ਤਾਂ ਉਹਨਾਂ ਨੇ ਕਿਹਾ ਪੰਚਾਇਤ ਵਿੱਚ ਆਓ। ਬੇਅੰਤ ਸਿੰਘ ਨੇ ਮਨਾ ਕਰਤਾ, ਕਹਿੰਦਾ ਅਸੀਂ ਨਹੀਂ ਥੱਲੇ ਲੱਗਣਾ, ਤੁਸੀਂ ਜਿੰਨਾ ਜ਼ੋਰ ਲਾ ਸਕਦੇ ਆ ਲਾ ਲਓ, ਕਿਤੇ ਵੀ ਜਾਓ। ਤੇ ਫਿਰ ਇਹ ਗੱਲ ਹੋਈ। ਫਿਰ ਨਾ ਇੱਕ ਦਿਨ ਮੈਂ ਫੇਰ ਸਕੂਲ ਜਾ ਰਹੀ ਸੀਗੀ ਤੇ ਇਹਨੇ ਉਸ ਦਿਨ ਵੀ ਗੱਡੀ ਦਾ ਗੱਡੀ ਲਾ ਕੇ ਸਾਡੇ ਬਾਈਕ ਦੇ ਮਗਰ ਪਿੱਛਾ ਕੀਤਾ। ਤੇ ਫਿਰ ਜਦੋਂ ਇਹ ਗੱਲ ਹੋਈ ਤੇ ਫਿਰ ਉਹਨੂੰ ਕਹਿੰਦੇ ਪੰਚਾਇਤ ਸੱਦਾ, ਉਹਨੇ ਮਨਾ ਕਰਤਾ। ਤੇ ਫਿਰ ਜਦੋਂ ਅਸੀਂ ਥਾਣੇ ਸਦਰ ਮੁਗ ਘੱਲ ਕਲਾਂ ਗਏ ਤੇ ਉੱਥੇ ਗਏ ਤੇ ਜਦੋਂ ਅਸੀਂ ਮਿਸਕੀ ਐਫ ਆਰ ਦਰਜ ਕੀਤੀ, ਉਹਨਾਂ ਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ। ਇਹ ਜ਼ਿਮੀਂਦਾਰ ਹੋਣ ਕਰਕੇ ਬੇਅੰਤ ਸਿੰਘ ਹੋਣੀ, ਇਸ ਕਰਕੇ ਇਹਨਾਂ ਦੀ ਹਰੇਕ ਕੋਈ ਸੁਣ ਰਿਹਾ ਵਾ, ਸਾਡੀ ਗਰੀਬਾਂ ਦੀ ਕਿੱਥੇ ਸੁਣਦਾ ਪਿਆ, ਮਜ਼ਦੂਰਾਂ ਦੀ। ਤੇ ਇਹ ਮੈਂ ਕਹਿੰਦੀ ਹਾਂ ਇਹਦੇ ਤੇ ਬੇਅੰਤ ਸਿੰਘ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤਾਂ ਸਾਨੂੰ ਇਨਸਾਫ ਮਿਲੇ, ਕਿਉਂਕਿ ਕਿਸੇ ਹੋਰ ਕੁੜੀ ਦੀ ਲਾਈਫ ਨਾ ਖਰਾਬ ਹੋਵੇ। ਮੇਰੇ ਤਾਂ ਹੋ ਹੀ ਜਾਂਦੀ ਆ, ਮੈਂ ਪੜ੍ਹਾਈ ਵੀ ਨਹੀਂ, ਹੁਣ ਪੜ੍ਹਾਈ ਵੀ ਛੁੱਟੀ ਜਾਂਦੀ ਮੇਰੀ। ਇਹਦੇ ਤੇ ਸਖਤ ਸਖਤ ਕਾਰਵਾਈ ਕੀਤੀ ਜਾਵੇ, ਸਖਤ ਤੋਂ ਸਖਤ।
ਲੜਾਈ। ਮੈਂ ਇਹਨਾਂ ਜੀ ਮੈਂ ਇਹਨਾਂ ਦਾ ਫੁੱਫੜ ਲੱਗਦਾ ਜੀ।
ਬਾਈ, ਹਾਂ ਹਾਂ।
ਮੇਰਾ ਕੋਟ ਈਸੇ ਖਾਂ ਸ਼ਹਿਰ ਹੈ ਜੀ। ਮੇਰੇ ਇੱਥੇ ਸਹੁਰੇ ਜੀ ਪਿੰਡ ਦਾਰਾਪੁਰ। ਇਹ ਕੁੜੀ ਸਕੂਲ ਜਾਂਦੀ ਹੈ, ਠੀਕ ਹੈ ਜੀ, ਪਲੱਸ ਵਨ ਚ ਪੜ੍ਹਦੀ ਹੈ, ਪੰਦਰਾਂ ਸਾਲ ਏਜ ਹੈ ਇਸ ਕੁ- ਕੁੜੀ ਦੀ, ਠੀਕ ਹੈ ਜੀ। ਇਹ ਉਹਨੂੰ ਮੁੰਡਾ ਬੇਅੰਤ ਸਿੰਘ ਸਨ of Shinda Singh, ਇਹ ਉਹਨੂੰ ਤੰਗ ਪਰੇਸ਼ਾਨ ਰੋਜ਼ ਕਰਦਾ, ਗੱਡੀ ਮੂਹਰੇ ਲਾਉਂਦਾ। ਸਫਾਰੀ ਗੱਡੀ ਹੈ ਉਹਦੇ ਕੋਲੇ ਵਾਈਟ ਕਲਰ ਦੀ, ਸਫਾਰੀ ਗੱਡੀ ਉਹਦੇ ਕੋਲ ਮੂਹਰੇ ਲਾਉਂਦਾ, ਕੁੜੀ ਨੂੰ ਵਿੱਚ ਬਿਠਾਉਣ ਦੀ ਕੋਸ਼ਿਸ਼ ਕਰਦਾ। ਇੱਕ ਦਿਨ ਆਦੀ ਹੋ ਗਈ, ਨੰਬਰ ਫੜਾਉਣ ਦੀ ਕੋਸ਼ਿਸ਼ ਕੀਤੀ ਉਹਨੇ। ਮੁੰਡੇ ਨੇ ਜਦੋਂ ਮਤਲਬ ਕਿ ਨੰਬਰ ਫੜਾਉਣ ਦੀ ਕੋਸ਼ਿਸ਼ ਕੀਤੀ, ਗੱਡੀ ਦੇ ਵਿੱਚ ਖਿੱਚ ਧੂ ਕੇ ਬਹਾਉਣ ਦੀ ਕੋਸ਼ਿਸ਼ ਕੀਤੀ, ਤਾਂ ਕੁੜੀ ਨੇ ਆਪਣੇ ਘਰੇ ਦੱਸਿਆ। ਜਿਹੜੇ ਮੇਰੇ ਸੋਹਲੇ ਛੋਟੇ ਸਾਲਾ ਸਾਹਿਬ ਚ ਇਹਨਾਂ ਦੇ ਚਾਚਾ ਜੀ ਹੈ, ਉਹਨਾਂ ਨੂੰ ਘਰੇ ਦਾ ਦੱਸਿਆ, ਆਪਣੇ ਪਾਪਾ ਜੀ ਨੂੰ ਦੱਸਿਆ, ਠੀਕ ਹੈ ਜੀ। ਉਹਨਾਂ ਨੇ ਮਤਲਬ ਕਿ ਇਹਨਾਂ ਨੂੰ ਕਿਹਾ ਕਿ ਤੁਸੀਂ ਪੰਚਾਇਤ ਦੇ ਵਿੱਚ ਆਓ, ਆਪਾਂ ਤੁਹਾਡੇ ਨਾਲ ਬਹਿ ਕੇ ਗੱਲ ਕਰਨੀ, ਤੁਸੀਂ ਸਾਡੀ ਕੁੜੀ ਨੂੰ ਕਿਉਂ ਪਰੇਸ਼ਾਨ ਕਰਦੇ ਹੋ, ਠੀਕ ਹੈ ਜੀ। ਉਹਨੇ ਅੱਗੋਂ ਕਿਹਾ ਕਿ ਮੈਂ ਮਤਲਬ ਕਿ ਤੁਹਾਡੇ ਥੱਲੇ ਨਹੀਂ ਲੱਗਣਾ, ਚੂੜੇ ਚੱਪੜਾਂ ਦੇ ਮੈਂ ਥੱਲੇ ਨਹੀਂ ਲੱਗਣਾ, ਮੈਂ ਮਤਲਬ ਕਿ ਕਿਤੇ ਨਹੀਂ ਗੱਲ ਕਰਨੀ, ਮੇਰੇ ਨਾਲ ਜੋ ਵੀ ਕਰਨਾ ਮੇਰੇ ਨਾਲ ਸਿੱਧਾ ਹਿੱਕ ਠੋਕ ਕੇ ਗੱਲ ਕਰੋ, ਠੀਕ ਹੈ ਜੀ। ਉਹਨਾਂ ਨੇ ਫਿਰ ਉਲਟਾ ਬੰਦੇ ਬੁਲਾ ਕੇ, ਗੁੰਡੇ ਬੁਲਾ ਕੇ, ਬਾਹਰੋਂ ਮੁੰਡੇ ਸੱਦ ਕੇ ਗਲ ਪਏ ਇਹਨਾਂ ਦੇ, ਠੀਕ ਹੈ ਜੀ। ਮੇਰੇ ਛੋਟੇ ਸਾਲੇ ਇਹਨਾਂ ਦੇ ਚਾਚਾ ਜੀ ਆ ਗੁ- ਗੁਰਤੇਜ ਸਿੰਘ, ਠੀਕ ਹੈ, ਉਹਨਾਂ ਨੇ ਸੱਟਾਂ ਮਾਰੀਆਂ ਰਾਤ ਨੂੰ ਮੁੰਡੇ ਸੱਦ ਕੇ। ਉਸ ਤੋਂ ਬਾਅਦ ਬਹੁਤ ਜ਼ਿਆਦਾ ਕੁਝ ਹੋਇਆ। ਅਸੀਂ ਪੁਲਿਸ ਥਾਣੇ ਦੇ ਵਿੱਚ ਘੱਲ ਕਲਾਂ ਪੁਲਿਸ ਥਾਣੇ ਦੇ ਵਿੱਚ ਗਏ, ਘੱਲ ਕਲਾਂ ਸ- ਸਦਰ ਥਾਣਾ, ਉੱਥੇ ਗਏ, ਉਹਨਾਂ ਨੂੰ ਕਿਹਾ, ਉਹਨਾਂ ਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ। ਉਲਟਾ ਮੇਰੇ ਸਹੁਰਾ ਸਾਹਿਬ ਨੂੰ ਪਰਸੋਂ ਦਾ ਲਿਆ ਕੇ ਥਾਣੇ ਪਾਇਆ ਹੋਇਆ ਜੀ। ਉਲਟਾ ਸਾਡੇ ਤੇ ਪਰਚਾ ਕੀਤਾ ਹੋਇਆ, ਇਹਨਾਂ ਤੇ ਕੋਈ ਕਾਰਵਾਈ ਨਹੀਂ ਕੀਤੀ। ਉਲਟਾ ਸਾਡੀ ਕੁੜੀ ਨੂੰ ਛੇੜਛਾੜ ਕਰਦਾ ਹੈ ਡੇਲੀ ਉਹ। ਹਾਲੇ ਵੀ ਪਰਸੋਂ ਦੀ ਗੱਲ ਆ, ਪੁਲਿਸ ਥਾਣੇ ਕੇਸ ਚੱਲਦਾ ਪਿਆ, ਪਰਸੋਂ ਫੇਰ ਉਹਨੇ ਰਾਸਤਾ ਰੋਕਿਆ ਜੀ ਕੁੜੀ ਦਾ, ਫੇਰ ਸਫਾਰੀ ਗੱਡੀ ਮੂਹਰੇ ਲਾਈ ਹੈ, ਹਾਲੇ ਵੀ ਨਹੀਂ ਹਟਦਾ। ਸਾਨੂੰ ਇਨਸਾਫ ਦਵਾਇਆ ਜਾਵੇ, ਇੰਨਾ ਧੱਕਾ ਗਰੀਬਾਂ ਨਾਲ ਨਾ ਕੀਤਾ ਜਾਵੇ। ਬੇਅੰਤ ਸਿੰਘ ਮਤਲਬ ਸਨ ਆਫ ਸ਼ਿੰਦਾ ਸਿੰਘ, ਜੱਟ ਪਰਿਵਾਰ ਨਾਲ ਸੰਬੰਧ ਰੱਖਦੇ ਆ ਜੀ। ਅਸੀਂ ਐਸਸੀ ਕੋਟੇ ਚੋਂ ਆ, ਗਰੀਬ ਭਾਈਚਾਰਾ ਜੀ, ਇਹ ਬਹੁਤ ਜ਼ਿਆਦਾ ਗਰੀਬ ਆ, ਇਹ ਇਹਨਾਂ ਮਤਲਬ ਕਿ ਪੈਸਾ ਨਹੀਂ ਦੇ ਸਕਦੇ। ਉਹਨਾਂ ਨੇ ਪੈਸੇ ਦੇ ਕੇ ਉਲਟਾ ਪਰਚਾ ਇਹਨਾਂ ਤੇ ਕਰਵਾਤਾ ਜੀ। ਉਲਟਾ ਮੇਰੇ ਸਹੁਰਾ ਸਾਹਿਬ ਥਾਣੇ ਬਿਠਾਏ ਹੋਏ ਜੀ ਪਰਸੋਂ ਦੇ, ਉਹਨਾਂ ਨੂੰ ਛੱਡਦੇ ਨਹੀਂ ਪਏ। ਕੋਈ ਸਾਨੂੰ ਇਨਸਾਫ ਨਹੀਂ ਮਿਲਿਆ, ਸਾਨੂੰ ਇਨਸਾਫ ਮਿਲੇ, ਸਾਡੀ ਕੁੜੀ ਨੂੰ ਇਨਸਾਫ ਦਵਾਇਆ ਜਾਵੇ। ਜੋ ਇਹਦੀ ਬੇਇੱਜ਼ਤੀ ਕੀਤੀ ਆ, ਸਾਨੂੰ ਇਸ ਚੀਜ਼ ਦਾ ਇਨਸਾਫ ਦਵਾਇਆ ਜਾਵੇ।
ਸਾਡੇ ਪਿੰਡ 'ਚ ਜੋ ਮਾਮਲਾ ਹੋਇਆ ਜੀ, ਇਹ ਕੁੜੀ ਨੂੰ ਲੈ ਕੇ ਹੋਇਆ ਜੀ। ਜਿਹੜਾ ਬੇਅੰਤ ਸਿੰਘ ਸੀਗਾ ਜੀ, ਉਹ ਕੁੜੀ ਨੂੰ ਧੱਕੇਸ਼ਾਹੀ ਨਾਲ ਨੰਬਰ ਦੇ ਰਿਹਾ ਸੀਗਾ, ਕੁੜੀ ਨੂੰ ਤੰਗ ਪਰੇਸ਼ਾਨ ਕਰ ਰਿਹਾ ਸੀਗਾ ਜੀ। ਇਸ ਕਰਕੇ ਉਹਨਾਂ ਦੇ ਘਰਦਿਆਂ ਨੇ ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ, ਪੰਚਾਇਤ ਸੱਦਣ ਦੀ ਕੋਸ਼ਿਸ਼ ਕੀਤੀ, ਉਹ ਕਹਿੰਦੇ ਜੀ ਮੈਂ ਨਹੀਂ ਪੰਚਾਇਤ ਦੇ ਵਿੱਚ ਆਉਣਾ। ਠੀਕ ਹੈ ਜੀ। ਉਸ ਤੋਂ ਬਾਅਦ ਗਿਆਰਾਂ ਤਰੀਕ ਨੂੰ ਜਿਸ ਦਿਨ ਲੜਾਈ ਹੁੰਦੀ ਹੈ, ਉਹ ਪਿੰ- ਦੂਜਾ ਪਿੰਡ ਬਾਹਰੋਂ ਮੁੰਡੇ ਲੈ ਗਏ, ਛੇ ਸੱਤ ਗੱਡੀਆਂ ਭਰ ਕੇ ਲੈ ਗਏ ਆ ਜੀ। ਜਿਹੜਾ ਕੁੜੀ ਦਾ ਚਾਚਾ ਜੀ ਸੀਗਾ ਜੀ, ਉਹਨੂੰ ਸੱਦਿਆ ਉੱਥੇ ਸੜਕ ਤੇ ਸੱਦਿਆ, ਮੇਨ ਸੜਕ ਤੇ, ਉਹਦੇ ਆ ਕੇ ਸੱਟਾ ਫੱਟਾ ਮਾਰਨ ਲੱਗ ਗਏ। ਫਿਰ ਜੋ ਹੋਇਆ, ਠੀਕ ਹੈ ਜੀ, ਪਿੰਡ ਦੇ ਮੁੰਡੇ ਜਿਹੜੇ ਛੁਡਾਉਣ ਦੇ ਵਿੱਚ ਹੀ ਉਹਨਾਂ ਨੇ, ਠੀਕ ਹੈ ਜੀ, ਛੱਡਦੇ ਨਹੀਂ ਪਏ ਸੀਗੇ। ਫਿਰ ਰੋੜੇ ਰਾੜੇ ਮਾਰ ਕੇ ਫਿਰ ਉਹਨਾਂ ਨੇ ਮੁੰਡੇ ਨੂੰ ਛੁਡਾਇਆ ਜੀ। ਸੱਟਾਂ ਕਾਫੀ ਵੱਜੀਆਂ ਜੀ ਉਹਨਾਂ ਦੇ, ਕਹਿਣ ਦਾ ਮਤਲਬ ਚ- ਕੁੜੀ ਦੇ ਚਾਚਾ ਜੀ ਦੇ। ਠੀਕ ਹੈ ਜੀ, ਆਹ ਮਾਮਲਾ ਸੀਗਾ ਜੀ ਇਹ ਸਾਡਾ।
ਹੁਣ ਹੁਣ ਕੀ ਮੰਗ ਕਰਦੇ ਹੋ?
ਮੰਗ ਆਹੀ ਹੈ ਜੀ ਵੀ ਚਲੋ ਬੇਟੀ ਹੈ ਜੀ, ਠੀਕ ਹੈ ਜੀ, ਹਰੇਕ ਦੇ ਘਰ ਧੀ ਰੱਖੀ ਹੋਈ ਹੈ ਜੀ, ਇਨਸਾਫ ਚਾਹੀਦਾ ਜੀ। ਠੀਕ ਹੈ ਜੀ। ਉਹਨਾਂ ਨੂੰ ਉਲਟਾ ਉਹਨਾਂ ਨੂੰ ਫੜਨ ਦੀ ਬਜਾਏ ਉਹਨਾਂ ਨੂੰ ਅਹ ਬੇਟੀ ਵੱਲੋਂ ਚੱਕ ਚੱਕ ਕੇ ਲਈ ਆਈ ਜਾਂਦੇ ਆ ਜੀ ਮੁਲਾਜ਼ਮ।
ਉਧਰ ਇਸ ਮਾਮਲੇ ਦੇ ਵਿੱਚ ਜਦੋਂ ਪੁਲਿਸ ਅਧਿਕਾਰੀਆਂ ਦੇ ਨਾਲ ਗੱਲਬਾਤ ਕੀਤੀ ਗਈ ਕਿ ਪੀੜਤ ਪਰਿਵਾਰ ਦੇ ਵੱਲੋਂ ਸ਼ਿਕਾਇਤ ਦਿੱਤੀ ਗਈ ਹੈ ਤਾਂ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਹੈ, ਤਾਂ ਪੁਲਿਸ ਦਾ ਕਹਿਣਾ ਕਿ ਇਸ ਮਾਮਲੇ ਦੇ ਵਿੱਚ ਬਿਆਨਾਂ ਤੋਂ ਬਾਅਦ ਅਗਲੀ ਕਾਰਵਾਈ ਕਰਦੇ ਹੋਏ ਇੱਕ ਜਣੇ ਨੂੰ ਗ੍ਰਿਫਤਾਰ ਕਰ ਲਿਆ ਤੇ ਅਗਲੀ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਹੈ।
ਜੀ ਮਿਤੀ ਗਿਆਰਾਂ ਸੱਤ ਪੱਚੀ ਨੂੰ ਰਾਤ ਨੂੰ ਸਾਢੇ ਅੱਠ ਨੌ ਵਜੇ ਇਹਨਾਂ ਦਾ ਆਪਣੇ ਬੇਅੰਤ ਸਿੰਘ ਅ, ਅ, ਪਿੰਡ ਦਾਰਾਪੁਰ ਦਾ ਜੋ ਰਹਿਣ ਵਾਲਾ ਵਾ, ਉਹਨਾਂ ਨਾਲ ਲੜਾਈ ਝਗੜਾ ਹੋ ਗਿਆ ਸੀ। ਉਹ ਮਤਲਬ ਜਦੋਂ ਬਿਆਨ ਲੱਗੇ, ਇਹਨਾਂ ਦੋਨਾਂ ਧਿਰਾਂ ਦੇ ਸੱਟਾਂ ਵੱਜ ਗਈਆਂ, ਹਸਪਤਾਲ ਦਾਖਲ ਰਹੇ ਤੇ ਜੋ ਕਿ ਗੁਰਤੇਜ ਦੇ ਬਿਆਨਾਂ ਤੇ ਜੋ ਉਸਨੇ ਲਿਖਾਇਆ ਵੀ ਇਸ ਕਾਰਨ ਕਰਕੇ ਸਾਡੀ ਲੜਾਈ ਹੋ ਗਈ ਸੀ, ਤੇ ਉਹਦੇ ਬਿਆਨਾਂ ਤੇ ਜੋ ਅ, ਬਣਦੀ ਕਾਨੂੰਨੀ ਕਾਰਵਾਈ ਅਮਲ 'ਚ ਲਿਆਂਦੀ ਗਈ ਆ। ਐਫ ਆਈ ਆਰ ਨੰਬਰ ਇੱਕ ਸੌ ਪੰਜ ਮਿਤੀ ਤੀਹ ਸੱਤ ਪੱਚੀ ਨੂੰ ਅ, ਇੱਕ ਸੌ ਪੰਦਰਾਂ ਦੋ ਦੇ ਬਾਰਾਂ ਪੌਕਸੋ ਐਕਟ ਦੇ ਅਧੀਨ ਦਰਜ ਕਰ ਦਿੱਤੀ ਗਈ ਹੈ ਤੇ ਦੋਸ਼ੀ ਗ੍ਰਿਫਤਾਰ ਨੇ।
ਸਰ, ਇਹ ਜਿਹੜਾ ਬੰਦਾ ਦੋਸ਼ੀ ਆ, ਉਹਦੇ ਜਿਹੜੀ ਕੋਈ ਜਿਹੜੀ ਉਹ ਲੜਾਈ ਆ, ਵਜ੍ਹਾ ਰੰਜਿਸ਼ ਕੀ ਸੀ? ਇਹ ਕਿਉਂ ਮਤਲਬ ਕਿ ਇਸ ਤਰ੍ਹਾਂ ਜਿਹੜਾ ਡਿਸਪਿਊਟ ਹੋਇਆ ਉਹਨਾਂ ਦਾ?
ਇਹ ਜੀ ਮ- ਜਿਹੜਾ ਮਦਈ ਆ ਗੁਰਤੇਜ ਸਿੰਘ, ਉਹ ਕਹਿੰਦੇ ਸੀ ਮੇਰੀ ਭਤੀਜੀ ਨੂੰ ਇਹਨੇ ਜ਼ਬਰਦਸਤੀ ਫੋਨ ਨੰਬਰ ਵਗੈਰਾ ਫੜਾਉਣ ਦੀ ਕੋਸ਼ਿਸ਼ ਕੀਤੀ ਸੀਗੀ ਤੇ ਜਿਸ ਦੇ ਬਿਆਨਾਂ ਦੇ ਆਧਾਰ ਤੇ ਉਹਦੀ ਅ, ਆਪਣੇ ਕਾਨੂੰਨੀ ਕਾਰਵਾਈ ਅਮਲ ਚ ਲੈ ਆਂਦੀ ਹੈ।
ਇੱਕ ਸਰ ਗੁੜੀਆ ਮਾਈਨਰ ਆ ਤੇ ਔਰ ਚਿਲਡਰਨ ਕਮਿਸ਼ਨ ਦੇ ਕੱਲ੍ਹ ਉਹ ਕਹਿ ਰਿਹਾ ਕਿ ਅਸੀਂ ਪੇਸ਼ ਹੋਏ ਹਾਂ। ਸਰ, ਉਹਦੇ ਵੱਲੋਂ ਅ, ਤੁਹਾਨੂੰ ਕੋਈ ਚਿਲਡਰਨ ਕਮਿਸ਼ਨ ਵੱਲੋਂ ਕੋਈ ਆਈ ਹੈ ਹਦਾਇਤ?
ਹਜੇ ਤੱਕ ਤਾਂ ਕੋਈ ਹਦਾਇਤ ਨਹੀਂ ਹੈ। ਜੋ ਆਪ- ਆਪਣੀ ਜੋ ਹਦਾਇਤ ਮਿਲੂਗੀ ਜਾਂ ਜਾਂ ਸਾਡੀ ਤਫਤੀਸ਼ ਦੇ ਵਿੱਚ ਅੱਗੇ ਸਾਹਮਣੇ ਆਊਗਾ, ਉਹਦੇ ਮੁਤਾਬਕ ਕਾਨੂੰਨੀ ਕਾਰਵਾਈ ਅ, ਬਣਦੀ ਅਮ- ਅਮਲ ਚ ਲਿ- ਲਿਆਂਦੀ ਜਾਊਗੀ।
ਤਾਂ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਧੱਕਾ ਕੀਤਾ ਜਾਂਦਾ ਹੈ ਕਿ ਜੇਕਰ ਲੜਕੀ ਮਨਾ ਵੀ ਕਰਦੀ ਹੈ ਤਾਂ ਉਸ ਦੇ ਨਾਲ ਜ਼ਬਰਦਸਤੀ ਕੀਤੀ ਜਾਂਦੀ ਹੈ। ਤਾਂ ਇਹ ਕਿੱਥੋਂ ਤੱਕ ਸਹੀ ਹੈ? ਤਾਂ ਅਜਿਹੇ ਲੋਕਾਂ ਦੇ ਖਿਲਾਫ ਕਿਵੇਂ ਦੀ ਕਾਰਵਾਈ ਹੋਣੀ ਚਾਹੀਦੀ ਹੈ? ਆਪਣੀ ਰਾਏ ਵੀ ਜ਼ਰੂਰ ਸਾਂਝੀ ਕਰਿਓ। ਬਾਕੀ ਦੇਖਣਾ ਹੋਵੇਗਾ ਕਿ ਇਸ ਮਾਮਲੇ ਦੇ ਵਿੱਚ ਦੂਸਰੇ ਪੱਖ ਦਾ ਕੀ ਬਿਆਨ ਸਾਹਮਣੇ ਆਉਂਦਾ ਹੈ। Haqeeqat TV Punjabi ਲਈ ਮੋਗਾ ਤੋਂ ਮੁਨੀਸ਼ ਜਿੰਦਲ ਦੀ ਰਿਪੋਰਟ।